ਅਸਿਕਰ ਸਾਹਿਬ ਸਾਡੇ ਮੋਲਕ ਨੂੰ ਯਾਦ ਹੋਏ ਨੂੰ ਤਕਰੀਬਨ 70 ਸਾਲ ਤੋਂ ਵੱਧ ਸਮਾਂ ਹੋ ਗਿਆ ਸਿੱਖੋਂ ਜਿਸ ਦੀ ਆਬਾਦੀ ਪੂਰੇ ਦੇਸ਼ ਦੇ ਵਿੱਚ 2% ਲੇਕਿਨ ਦੇਸ਼ ਨੂੰ ਯਾਦ ਕਰਾਉਣ ਦੇ ਲਈ ਜਿਹੜੀਆਂ ਕੁਰਬਾਨੀਆਂ 80% ਤੋਂ ਵੱਧ ਸਿੱਖਾਂ ਨੇ ਦਿੱਤੀਆਂ ਚਾਹੇ ਫਾਂਸੀ ਤੇ ਚੜਨਾ ਪਿਆ ਚਾਹੇ ਗਾੜੇ ਪਾਣੀ ਜਾਣਾ ਪਿਆ ਜਾਂ ਜਿਹੜਾ ਜਾਣਾ ਪਿਆ ਠੀਕ ਸੋ ਬਹੁਤ ਵੱਡਾ ਯੋਗਦਾਨ ਰਹਾ ਲੇਕਿਨ ਦੇਚ ਯਾਦ ਹੋਣ ਤੋਂ ਬਾਅਦ ਸਾਡੇ ਨਾਲ ਲਗਾਤਾਰ ਜਿਹੜੇ ਵਿਤਕਰੇ ਹੋਏ ਨੇ ਸਭ ਤੋਂ ਪਹਿਲਾਂ ਤਾਂ 1947 ਦੇ ਵੰਡ ਹੋਈ ਉਹਦੇ ਵਿੱਚ ਸਾਡਾ ਬਹੁਤ ਵੱਡਾ ਜਾਣਾ ਹੋਇਆ ਉਸ ਤੋਂ ਬਾਅਦ ਸਾਨੂੰ ਜ਼ਰਾਇਂ ਪੇਸ਼ਾ ਕੌਮ ਦਾ ਕਿਤਾਬ ਦਿੱਤਾ ਗਿਆ ਇੰਦਰ ਦੀ ਉਸ ਸਮੇਂ ਦੀ ਕਾਂਗਰਸ ਸਰਕਾਰ ਵੱਲੋਂ ਅੱਜ ਤੱਕ ਵੀ ਸਾਡੇ ਜਿਹੜੇ ਪੰਜਾਬ ਦੇ ਮਸਲੇ ਨੇ ਚਾਹੇ ਉਹ ਚੰਡੀਗੜ੍ਹ ਦਾ ਮਸਲਾ ਜਾਏ ਪੰਜਾਬੀ ਬੋਲ ਦੇ ਇਲਾਕਿਆਂ ਦਾ ਚਾਹੇ ਪਾੜੀਆਂ ਦਾ ਮਸਲਾ ਉਹ ਅੱਜ ਤੱਕ ਉਹ ਮਸਲੇ ਜਿਹੜੇ ਸਾਡੇ ਹੱਥੇ ਹੋਏ ਦਰਬਾਰ ਸਾਹਿਬ ਤੇ ਹਮਲਾ ਹੋਇਆ ਅਯਾਪ ਦੇਸ਼ ਦੇ ਵਿੱਚ ਸਾਡਾ ਜਿਹੜਾ ਪਵਿੱਤਰ ਧਾਰਮਿਕ ਸਥਾਨ ਉਹਦੇ ਉੱਪਰ ਤੇ 84 ਦੇ ਵਿੱਚ ਕਤਲੇਆਮ ਹੋਏ ਦੂਜੇ ਸੂਬਿਆਂ ਦੇ ਵਿੱਚ ਉਹ ਸਮੇਂ ਦਾ ਜਿਹੜਾ ਪ੍ਰਧਾਨ ਮੰਤਰੀ ਸੀ ਉਸ ਦੀ ਸਹੇ ਤੇ ਇਸੇ ਕਾਰਨ ਅਲ ਇਕ ਤਿਆਰ ਪਾ ਕੇ ਸਾਡੇ ਗਿਆ ਦਿੱਲੀ ਤੇ ਹੋਰ ਦੂਜੇ ਸਟੇਟਾਂ ਦੇ ਵਿੱਚ ਇਹਨਾਂ ਨੂੰ ਅਜੇ ਤੱਕ ਵੀ ਦੋਸ਼ੀ ਨੂੰ ਸਜ਼ਾ ਨਹੀਂ ਮਿਲ ਸਕੀ ਆ ਲੇਕਿਨ ਹੁਣ ਜਿਹੜੀਆਂ ਘਟਨਾਵਾਂ ਪਿਛਲੇ ਸਮੇਂ ਦੇ ਵਿੱਚ ਜਿਹੜੇ ਬੰਦੇ ਸਿੰਘ ਜਿਹੜੇ ਸਾਡੇ ਜਿਹੜਾ ਦੇ ਵਿੱਚ ਬੰਦ ਨੇ ਜੋ ਜਿੰਨਾ ਉਹਦਾ ਕਸੂਰ ਸੀ ਉਹਨਾਂ ਦਾ ਦੋਸ਼ ਹੀ ਉਹ ਆਪਦੀ ਸਜ਼ਾ ਪੂਰੀਆਂ ਕਰਕੇ ਫਰੇਤੇ ਲੇਕਿਨ ਪਚੀਤੀ ਦਿਨ ਸਾਲ ਹੋ ਗਏ ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ ਗਿਆ ਸੋ ਮੈਂ ਸੱਜਣ ਰਾਹੀਂ ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਸਾਡੇ ਉਹਨਾਂ ਬੰਦੀ ਸਿੰਘਾਂ ਨੂੰ ਤੁਰੰਤ ਰਿਹਾ ਕੀਤਾ ਜਾਵੇ ਜਿਹੜੇ ਆਪਣੀਆਂ ਸਾਲਿਆਵਾਂ ਪੂਰੀਆਂ ਕਰਕੇ ਪਈ ਨੇ ਅਤੇ ਸਿੱਖਾਂ ਨੂੰ ਇਨਸਾਫ਼ ਦਿੱਤਾ ਜਾਵੇ ਉਹਦੇ ਨਾਲ ਹੀ ਸਬਰ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਜਿਹੜੇ ਤਕਰੀਬਨ 11 ਮਹੀਨੇ ਤੋਂ ਅਸਾਮ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਉਹਨਾਂ ਦੇ ਵੀ ਜਿੰਨਾ ਕਸੂਰ ਸੀ ਕਾਨੂੰਨ ਦੇ ਧਾਰੇ ਵਿੱਚ ਰਹਿ ਕੇ ਉਹਨਾਂ ਤੇ ਕੋਈ ਕਾਰਵਾਈ ਹੋਉ ਬਹੁਤ ਹੋ ਜਾਂਦੀ ਲੇਕਿਨ ਜਿਹੜੀ ਐਨਐਸਏ ਲਈ ਦੀ ਸ਼ਰਿਆਮ ਉੱਤੱਕਾ ਕੀਤਾ ਗਿਆ ਸਬਰ ਅਮਰਿਤਪਾਲ ਸਿੰਘ ਦੀ ਮਾਤਾ ਵੱਲੋਂ ਤੇ ਬਾਕੀ ਜਿਹੜੇ ਮਤੇ ਉਸ ਸਿੰਘ ਨੂੰ ਆਬੰਦ ਨੇ ਉਹਨਾਂ ਦੇ ਪਰਿਵਾਰ ਨੂੰ ਭੁਖੜਸਾੜ ਰੱਖੀ ਗਈ ਆ ਕਿ ਤੁਰੰਤ ਉਹਨਾਂ ਸਾਰੇ ਸਿੱਕਾ ਨੂੰ ਰਿਹਾ ਕੀਤਾ ਜਾਵੇ ਜਦੋਂ ਤੱਕ ਜੇ ਨਹੀਂ ਰਿਹਾ ਹੁੰਦੇ ਅਜੇ ਪੰਜਾਬ ਸਰਕਾਰ ਉਹਦੇ ਵਿੱਚ ਮਦਦ ਕਰੇ ਕਿ ਉਹਨਾਂ ਨੂੰ ਪੰਜਾਬ ਦੇ ਜਿਹੜਾ ਸ਼ਿਫਟ ਕੀਤਾ ਜਾਵੇ ਕਿਉਂਕਿ ਉਥੇ ਬਹੁਤ ਸਾਰੀਆਂ ਜਿਹੜੀਆਂ ਧੱਕੇਸ਼ਾਈਆਂ ਉਹਨਾਂ ਦਾ ਬੜਾ ਟੌਰਚਰ ਹੋ ਰਿਹਾ ਤੇ ਜਿਹਨਾਂ ਦੇ ਵਿੱਚ ਸੋ ਇਸ ਲਈ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆ ਕਿ ਤੁਰੰਤ ਭਾਈ ਅਮਰਸਿਧ ਸਿੰਘ ਤੇ ਉਹਨਾਂ ਨਾਲ ਸਾਧੀਆਂ ਨੂੰ ਪੰਜਾਬ ਦੇ ਜਿਹੜਾ ਤਕੀਲ ਕੀਤਾ ਜਾਵੇ ਥੈਂਕ ਯੂ